Ludhiana 'ਚ ਸੜਕ ਜੰਗ ਦਾ ਅਖਾੜਾ ਬਣ ਗਈ, ਜਦੋਂ ਦੋ ਵਿਦਿਆਰਥੀਆਂ ਵਿਚਾਲੇ ਸਕੂਲ 'ਚ ਹੋਈ ਲੜਾਈ ਸਿਰ ਪਾੜਨ ਤੱਕ ਪਹੁੰਚ ਗਈ। ਦੋਵੇਂ ਪੱਖਾਂ ਨੇ ਇੱਕ ਦੂਸਰੇ ਉੱਪਰ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ। ਘਟਨਾ ਦੀ CCTV ਵੀ ਸਾਹਮਣੇ ਆਈ ਹੈ। ਇੱਕ ਪੱਖ ਦੇ ਪੀੜਤ ਵਿਦਿਆਰਥੀ ਤੇ ਉਸ ਦੀ ਮਾਤਾ ਨੇ ਆਰੋਪ ਲਗਾਇਆ ਕਿ ਦੋਵੇਂ ਵਿਦਿਆਰਥੀਆਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਸਕੂਲ 'ਚ ਪਹਿਲਾਂ ਵੀ ਲੜਾਈ ਹੋ ਚੁੱਕੀ ਹੈ, ਪਰ ਪ੍ਰਿੰਸੀਪਲ ਨੇ ਸਮਝੌਤਾ ਕਰਵਾ ਦਿੱਤਾ ਸੀ। ਇਸ ਵਿਚਾਲੇ ਜਦੋਂ ਉਹਨਾਂ ਦਾ ਬੇਟਾ ਟਿਊਸ਼ਨ ਤੇ ਗਿਆ ਤਾਂ ਰਸਤੇ ਦੇ ਵਿੱਚ ਕੁਝ ਨੌਜਵਾਨਾਂ ਨੇ ਉਸ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਸੰਬੰਧੀ ਜਦੋਂ ਉਹਨਾਂ ਦੇ ਬੇਟੇ ਨੇ ਘਰ ਆ ਕੇ ਦੱਸਿਆ ਤਾਂ ਉਹ ਕੈਫੇ ਗਏ ਤੇ ਵੀਡੀਓ ਕਢਵਾਈ ਤਾਂ ਦੇਖਿਆ ਦੋ ਦਰਜਨ ਦੇ ਕਰੀਬ ਬਦਮਾਸ਼ਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ ਹੈ। ਜਦਕਿ ਦੂਸਰੇ ਪੱਖ ਦੇ ਨੌਜਵਾਨ ਨੇ ਆਰੋਪ ਲਗਾਇਆ ਕਿ ਪਹਿਲੇ ਪੱਖ ਦੇ ਲੜਕੇ ਨੇ ਉਸ ਨੂੰ ਧੱਕਾ ਮਾਰ ਕੇ ਉਸ ਦੀ ਦਸਤਾਰ ਸੁੱਟ ਦਿੱਤੀ, ਜਿਸ ਤੋਂ ਬਾਅਦ ਗੁੱਸੇ 'ਚ ਆਏ ਆਸ-ਪਾਸ ਦੇ ਲੜਕਿਆਂ ਨੇ ਉਸ ਤੇ ਹਮਲਾ ਕੀਤਾ। ਫਿਲਹਾਲ ਦੋਵੇਂ ਪੱਖਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਚਾਰ ਵਾਰ ਪਹਿਲਾਂ ਵੀ ਕੁੱਟਮਾਰ ਕਰਤੀ। ਮੇਰੇ ਮ- ਕਾਕੇ ਨੇ ਨਹੀਂ ਦੱਸਿਆ ਵੀ ਅਸੀਂ ਇੱਕ ਸਕੂਲ 'ਚ ਪੜ੍ਹਦੇ ਹਾਂ। ਠੀਕ ਹੈ, ਅੱਜ ਇਹਨੂੰ ਬਾਹਲੀ ਮਾਰੀ, ਟਿਊਸ਼ਨ ਤੇ ਆਇਆ ਤੇ ਮੈਂ ਆਖਿਆ, ਬੇਟਾ, ਕਿਹਨੂੰ ਕੁੱਟੇ ਮਾਰੇ, ਤੇਰੇ ਬਟਨ ਟੁੱਟੇ ਨੇ? ਕੁਛ ਨਹੀਂ ਦੱਸਿਆ। ਆ ਮੂਵੀ ਕਢਾਣ ਗਿਆ ਤੇ ਫਿਰ ਇਹਨਾਂ ਨੇ ਪੰਦਰਾਂ ਵੀਹ ਪੱਚੀ ਮੁੰਡਿਆਂ ਨੇ ਢਾਹ ਲਿਆ। ਫਿਰ ਮੈਂ ਗਲੀ ਦੇ ਵਿੱਚ ਬੈਠੀ, ਕਹਿੰਦਾ, ਮੰਮੀ, ਮੈਨੂੰ ਸਕੂਲ ਵਾਲੇ ਬੱਚਿਆਂ ਨੇ ਕੁੱਟਿਆ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਮੈਡੀਕਲ ਪਰਚਾ ਕਰੋ। ਮੈਂ ਬੇਟਾ ਮੈਂ ਚੱਲਦੀ ਹਾਂ। ਇਹਦੇ ਸਿਰ ਦੇ ਵਿੱਚ ਸੱਟਾਂ ਨੇ, ਢੂਈ ਵਿੱਚ ਗੁੰਮ ਸੱਟਾਂ ਮਾਰੀਆਂ ਹੋਈਆਂ ਨੇ, ਸਿਰ ਇਹਦਾ ਪੱਟਿਆ ਹੋਇਆ ਹੈਗਾ। ਇਹਨਾਂ ਨੇ ਚਾਰ ਵਾਰ ਪਹਿਲਾਂ ਮਾਰਤੇ ਮੇਰੇ ਮੁੰਡੇ ਨੂੰ ਜੀ। ਮੇਰੇ ਮੁੰਡੇ ਨੂੰ ਹੈਗਾ ਖਤਰਾ। ਮੈਂ ਗਰੀਬ ਬੰਦੇ ਆ ਅਸੀਂ, ਨਾ ਸਾਡੇ ਕੋਲੇ ਪੈਸੇ ਦੀ ਸਪੋਰਟ, ਨਾ ਸਾਡੇ ਕੋਲੇ ਬੰਦੇ ਦੀ ਸਪੋਰਟ ਆ। ਦੇਖ ਲਓ, ਅਸੀਂ ਤਿੰਨ ਜਨਾਨੀਆਂ ਜਨਾਨੀਆਂ ਖੜੀਆਂ। ਨਹੀਂ ਕੋਈ ਦੱਸਿਆ ਨਹੀਂ। ਪ੍ਰਿੰਸੀਪਲ ਮੈਡਮ ਨੇ ਕਿਹਾ, ਕਹਿੰਦਾ, ਮੈਡਮ, ਮੇਰਾ ਮੁੰਡੇ ਮੈਨੂੰ ਤੰਗ ਕਰਦੇ ਨੇ। ਪ੍ਰਿੰਸੀਪਲ ਮੈਡਮ ਮੈਡਮ ਕਹਿੰਦੀ ਵੀ ਸਮਝੌਤਾ ਕਰ ਲਓ ਤੁਸੀਂ, ਵੀ ਨਾ ਤੁਸੀਂ ਇਹਨੂੰ ਮਾਰਨਾ ਨਾ ਕੁੱਟਣਾ। ਉਹ ਪ੍ਰਿੰਸੀਪਲ ਕੋਲੇ ਵੀ ਅਸੀਂ ਫੋਨ ਕੀਤਾ ਸੀ, ਉਹ ਕਹਿੰਦੀ ਕਿੰਨੇ ਕੁ ਲੱਗਿਆ ਜੀ? ਮੈਂ ਮੇਰੇ ਮੁੰਡੇ ਨੂੰ ਬਹੁਤ ਕੁੱਟਿਆ ਮਾਰਿਆ, ਤੁਸੀਂ ਸਮਝਾਏ ਨਹੀਂ ਹੈਗਾ, ਪਹਿਲਾਂ ਵੀ ਕਿਹਾ, ਉਦੋਂ ਇਹਨੇ ਦੱਸਿਆ ਨਹੀਂ।
ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਇਹ ਕੜੇ ਕੁੜੇ ਲਏ ਹੋਏ ਸੀ ਇਹਨਾਂ ਨੇ, ਹੋਰ ਖੰਡਰ ਖੁੰਡਰ ਲਏ ਸੀ। ਮੇਰੇ ਮੁੰਡੇ ਨੂੰ ਪਤਾ, ਮੈਨੂੰ ਨਹੀਂ ਪਤਾ ਹੈਗਾ। ਬਾਹਰੋਂ ਮੁੰਡੇ ਬੁਲਾਏ ਸੀ। ਹੁਣ ਵੀ ਦੇਖੋ ਕਿੰਨੀ ਮੀਟਿੰਗ ਖੜੀ ਹੈਗੀ ਆ ਸਿਵਲ ਦੇ ਵਿੱਚ।
ਕਿੰਨੇ ਕੁ ਮੁੰਡੇ ਸੀ ਉਹ?